ਸੱਜਣੋ, ਬੇਲੀਓ ਤੇ ਮਿੱਤਰੋ, ਹੁਣ ਮੈਂ ਤੁਹਾਨੂੰ ਪਾਕਿਸਤਾਨ ਇੰਡੀਆ ਦੇ ਬਾਰਡਰ ਨੇੜੇ ਪੈਂਦਾ ਪਿੰਡ ਆਲੋ ਚਹਾਣਾ ਵਿਖਾਲਾਂਗਾ। ਇਹ ਪਿੰਡ ਪਾਕਿਸਤਾਨ 'ਚ ਕਰਤਾਰਪੁਰ ਗੁਰਦੁਆਰਾ ਸਾਹਿਬ ਦੇ ਨੇੜੇ ਆ। ਆਲੋ ਚਹਾਣੇ ਪਿੰਡ ਨੂੰ ਅੱਡਾ ਧਮਥਲ ਲੱਗਦਾ ਏ, ਜਿਹੜਾ ਕਿ ਇੱਕ ਪੁਰਾਣਾ ਤੇ ਤਾਰੀਖੀ ਕਸਬਾ ਏ। ਪਾਰਟੀਸ਼ਨ ਤੋਂ ਪਹਿਲਾਂ ਇੱਥੇ ਸਿੱਖਾਂ ਤੇ ਹਿੰਦੂਆਂ ਦੀ ਅਕਸਰੀਅਤ ਸੀ। ਇਹ ਸਰਦਾਰ ਨਾਰਾਇਣ ਸਿੰਘ ਲੰਬੜਦਾਰ ਦਾ ਪਿੰਡ ਏ। ਇੱਥੇ ਬਹੁਤ ਵੱਡਾ ਵਿਸਾਖੀ ਮੇਲਾ ਹੁੰਦਾ ਰਿਹਾ ਏ। ਇਹ ਕਸਬਾ ਪਹਿਲਾਂ ਜ਼ਿਲ੍ਹਾ ਸਿਆਲਕੋਟ ਦੇ ਵਿੱਚ ਆਂਦਾ ਸੀ ਤੇ ਹੁਣ ਜ਼ਿਲ੍ਹਾ ਨਾਰੋਵਾਲ, ਤਹਿਸੀਲ ਜ਼ਫਰਵਾਲ ਦੇ ਵਿੱਚ। ਇਹ ਮੇਨ ਜ਼ਫਰਵਾਲ ਨਾਰੋਵਾਲ ਰੋਡ ਏ। ਇੱਥੋਂ ਕਰਤਾਰਪੁਰ ਸਾਹਿਬ ਗੁਰਦੁਆਰਾ ਕੁਝ 10 ਕੁ ਕਿਲੋਮੀਟਰ ਦੀ ਦੂਰੀ ਤੇ ਏ ਤੇ ਨਾਲ ਹੀ ਬਾਰਡਰੋਂ ਪਾਰ ਜ਼ਿਲ੍ਹਾ ਗੁਰਦਾਸਪੁਰ, ਚੜ੍ਹਦਾ ਪੰਜਾਬ, ਇੰਡੀਆ the area ਏ। ਆਲੋ ਚਹਾਣੇ ਪਿੰਡ ਦੇ ਵਿੱਚ ਪਹੁੰਚਦਿਆਂ ਹੀ ਸਾਡਾ ਹੋ ਰਿਹਾ ਸਵਾਗਤ। ਪਿੰਡ ਵਾਲੇ ਲੜ ਪਏ ਆ ਬੱਸ ਵਾਲੇ ਨਾਲ। ਕੋਈ ਵੱਡੀ ਗੱਲ ਨਹੀਂ, ਸਾਡੇ ਇਹ ਚੱਲਦਾ ਰਹਿੰਦਾ। ਆਲੋ ਚਹਾਣਾ ਛੋਟਾ ਜਿਹਾ ਪਿੰਡ ਏ, ਬਾਜਵੇ ਜੱਟ ਇੱਥੇ ਰਹਿੰਦੇ ਨੇ ਤੇ ਪੁਰਾਣੇ ਵਸਿੰਦੇ ਨੇ, ਕੋਈ ਕਿਤੋਂ ਹਿਜਰਤ ਕਰਕੇ ਨਹੀਂ ਆਇਆ। ਕੁਝ ਬਜ਼ੁਰਗ ਦੱਸਦੇ ਨੇ ਕਿ ਨਾਰੋਵਾਲ ਦੇ ਲਾਗੇ ਪਿੰਡ ਸੀ ਜਾਜਣ ਵਾਲਾ, ਉੱਥੋਂ ਇਹਨਾਂ ਦੇ ਵਡਕੇ ਆਏ ਸੀ। ਆਲੋ ਚਹਾਣੇ ਪਿੰਡ ਦੇ ਗਵਾਂਢੀ ਪਿੰਡਾਂ ਦੇ ਵਿੱਚ ਆਹਲ ਘੁੰਮਣਾ, ਘੁਲੇ ਬਾਜਵੇ, ਭੋਲਾ ਬਾਜਵਾ, ਮੁੰਡਾ ਬਾਜਵਾ, ਕਸਬਾ ਧਮਥਲ, ਪਹਾੜੀ ਪੁਰ, ਪਿੰਡ ਕਰਤਾਰਪੁਰ, ਰਾਜੀਆਂ ਤੇ ਪੰਡੋਰੀਆ ਆਂਦਾ ਏ। ਤੇ ਇੱਕ ਹੋਰ ਮਸ਼ਹੂਰ ਪਿੰਡ ਬੀਰੋਪੁਰ, ਜਿੱਥੋਂ ਦਾ ਬਾਵਾ ਸਿੰਘ, ਜਿਸ ਦਾ ਇਸ ਇਲਾਕੇ ਦੇ ਵਿੱਚ ਪੂਰਾ ਨਾਂ ਸੀ, ਵੱਡਾ ਤਗੜਾ ਬੰਦਾ ਸੀ। ਬਜ਼ੁਰਗ ਦੱਸਦੇ ਨੇ ਕਿ ਉਹਨੇ ਆਪਣੇ ਇਸ ਏਰੀਏ ਦੇ ਵਿੱਚ ਕਦੀ ਚੋਰੀ ਨਹੀਂ ਹੋਣ ਦਿੱਤੀ। ਇਸ ਏਰੀਏ ਦੇ ਪਿੰਡ ਛੋਟੇ, ਪੁਰਾਣੇ, ਤੰਗ ਤੇ ਬਰੀਕ ਗਲੀਆਂ ਵਾਲੇ ਨੇ, ਪਰ ਲੋਕਾਂ ਦੇ ਦਿਲ ਵੱਡੇ ਨੇ, ਵੱਡੇ ਜਿਗਰਿਆਂ ਵਾਲੇ ਲੋਕ ਇੱਥੇ ਰਹਿੰਦੇ ਨੇ। ਬਾਰਡਰ, ਲੜਾਈ, ਡਰ, ਖੌਫ ਤੋਂ ਉੱਠ ਕੇ ਕਿਤੇ ਹੋਰ ਸ਼ਿਫਟ ਨਹੀਂ ਹੋਏ। ਆਲੋ ਚਹਾਣੇ ਪਿੰਡ ਦਾ ਕੁੱਲ ਜ਼ਰਈ ਰਕਬਾ ਤਕਰੀਬਨ 5 ਕੁ ਮੁਰੱਬੇ ਆ। ਸਾਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਆਪਣੇ ਆਪਣੇ ਪਿੰਡਾਂ ਦੇ ਨਾਂ ਕਮੈਂਟਾਂ 'ਚ ਲਿਖਿਓ ਤੇ ਤੁਹਾਨੂੰ ਬਾਜਵੇ ਜੱਟਾਂ ਦਾ ਇਹ ਪਿੰਡ ਕਿਹੋ ਜਿਹਾ ਲੱਗਾ ਤੇ ਤੁਹਾਡੀ ਕਿਹੜੀ ਗੋਤ ਬਰਾਦਰੀ ਏ, ਕਮੈਂਟਾਂ 'ਚ ਜ਼ਰੂਰ ਲਿਖਿਓ। ਰੱਬ ਰਾਖਾ।